ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tarlok Singh Basrawa ਤੇ ਅੱਜ ਦਾ ਆਰਡਰ ਜਿਹੜਾ ਪਿੰਡ ਖਾਰਾ ਕਾਦੀਆਂ ਦੇ ਲਾਗੇ ਸਰਦਾਰ ਹਰਭਜਨ ਸਿੰਘ ਜੀ ਘੁੰਮਣ ਸਾਹਿਬ ਜੀ ਉਹਨਾਂ ਦੇ ਨਿਵਾਸ 'ਤੇ ਆ ਤੇ ਉਹਨਾਂ ਦੇ ਨਿਵਾਸ 'ਤੇ ਅਸੀਂ ਪਹੁੰਚ ਚੁੱਕੇ ਹਾਂ। ਇਹਨਾਂ ਕੀਤਾ ਸੀ ਸਾਨੂੰ ਫੋਨ ਕਿ ਸਾਨੂੰ ਮੰਜੇ ਦੇ ਕਵਰ ਚਾਹੀਦੇ, ਬੈੱਡ ਸ਼ੀਟਾਂ ਚਾਹੀਦੀਆਂ, ਤੇ ਅੱਜ ਪਹੁੰਚੇ ਹਾਂ ਜੀ ਪਿੰਡ ਖਾਰਾ ਡੇਰੇ ਤੇ ਸਰਦਾਰ ਹਰਭਜਨ ਸਿੰਘ ਘੁੰਮਣ ਸਾਹਿਬ। ਇਹ ਹੈ ਸਰਦਾਰ ਹਰ ਹਰਭਜਨ ਸਿੰਘ ਘੁੰਮਣ ਸਾਹਿਬ ਜੀ, ਇਹਨਾਂ ਦੇ ਨਿਵਾਸ 'ਤੇ ਅੱਜ ਗਏ ਹਾਂ ਤੇ ਇਹਨਾਂ ਨੂੰ ਦਿਖਾਵਾਂਗੇ ਮੰਜਿਆਂ ਦੇ ਕਵਰ ਤੇ ਬੈੱਡ ਸ਼ੀਟਾਂ। ਤੇ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤੇ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ 'ਤੇ ਕਰੋ ਫੋਨ, ਅਸੀਂ ਪਹੁੰਚਾਂਗੇ ਤੁਹਾਡੇ ਪਿੰਡ। ਜਿਵੇਂ ਇਹਨਾਂ ਦੇ ਪਿੰਡ ਅਸੀਂ ਪਹੁੰਚੇ ਹਾਂ, ਇਹਨਾਂ ਦੇ ਡੇਰੇ 'ਤੇ ਪਹੁੰਚੇ ਹਾਂ, ਇਹਨਾਂ ਦੇ ਘਰ ਪਹੁੰਚੇ ਹਾਂ ਜੀ। ਸਾਡਾ YouTube channel ਹੈ Tarloksurekha, ਸਾਡਾ ਇੰਸਟਾਗ੍ਰਾਮ ਪੇਜ ਹੈਗਾ ਜੀ Tarloksurekha ਜੀ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਕਿਰਪਾ ਦੇ ਨਾਲ ਸਾਡੀ ਇੱਕ ਇੰਸਟਾਗ੍ਰਾਮ 'ਤੇ ਵੀਡੀਓ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋਈ ਏ, ਜੋ ਮੰਜੇ ਉੱਤੇ ਕਵਰ ਚੜ੍ਹਾ ਕੇ ਮੈਂ ਦੱਸ ਰਿਹਾ, ਤੇ ਉਹਦਾ ਵੀਡੀਓ ਦਾ ਵਿਊ ਜਿਹੜਾ ਆ ਗਿਆ ਜੀ ਦੋ ਲੱਖ ਪੰਝੱਤਰ ਹਜ਼ਾਰ ਪਲੱਸ ਜਿਹੜਾ ਆ ਚੁੱਕਾ ਜੀ ਇੱਕ ਮਹੀਨੇ ਦੇ ਵਿੱਚ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਸਾਡੀ ਬਹੁਤ ਸਾਰੀ ਸਪੋਰਟ ਕੀਤੀ, ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ। ਤੁਸੀਂ ਚਾਹੇ ਸਮਾਨ ਮੰਗਵਾਉਣਾ ਆਨਲਾਈਨ, ਚਾਹੇ ਮੰਗਵਾਉਣਾ ਤੁਸੀਂ ਹੋਮ ਡਿਲੀਵਰੀ। ਅਗਰ ਤੁਹਾਡਾ ਏਰੀਆ ਲਾਗੇ ਹੈ ਤਾਂ ਤੁਹਾਡੇ ਅਸੀਂ ਪਿੰਡ ਪਹੁੰਚਾਂਗੇ, ਤੇ ਅਗਰ ਤੁਹਾਡਾ ਏਰੀਆ ਦੂਰ ਪੈਂਦਾ ਹੈ ਤਾਂ ਤੁਹਾਨੂੰ ਪਾਰਸਲ ਕਰਕੇ ਤੁਹਾਨੂੰ ਤੁਹਾਡਾ ਸਮਾਨ ਜਿਹੜਾ ਭੇਜ ਦਿੱਤਾ ਜਾਏਗਾ। ਕੱਪੜੇ ਦੀ ਫੁੱਲ ਗਰੰਟੀ ਹੋਏਗੀ, ਕੋਈ ਇਹੋ ਜਿਹੀ ਫਰੋਡ ਵਾਲੀ ਗੱਲ ਨਹੀਂ ਹੈ। ਅੱਜ ਕੱਲ੍ਹ ਸਪੈਸ਼ਲ ਟ੍ਰੈਂਡ ਚੱਲ ਰਿਹਾ ਜੀ ਮੰਜਿਆਂ ਦੇ ਕਵਰ ਦਾ ਤੇ ਬੈੱਡ ਸ਼ੀਟਾਂ ਦਾ, ਠੀਕ ਹੈ ਜੀ।
ਹਾਂਜੀ, ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਇਹਨਾਂ ਨੂੰ ਮੈਂ ਮੰਜੇ ਦੇ ਕਵਰ ਦਿੱਤੇ ਆ, ਚਾਰ ਪੰਜ ਜੋੜੇ ਆ ਤੇ ਬੈੱਡ ਸ਼ੀਟਾਂ ਦਿੱਤੀਆਂ, ਤੇ ਇਹਨਾਂ ਨੂੰ ਇੱਕ ਕਵਰ ਮੈਂ ਮੰਜੇ ਤੇ ਚੜ੍ਹਾ ਕੇ ਉਹ ਦੱਸਣ ਲੱਗਾ ਜੀ।
ਲਓ ਜੀ, ਅੱਜ ਪਹੁੰਚੇ ਹਾਂ ਪਿੰਡ ਖਾਰਾ ਸਰਦਾਰ ਹਰਭਜਨ ਸਿੰਘ ਜੀ ਘੁੰਮਣ ਸਾਹਿਬ ਦੇ ਘਰ, ਤੇ ਇਹਨਾਂ ਨੂੰ ਆਪਾਂ ਦੇ ਕੇ ਚੱਲੇ ਹਾਂ ਮੰਜਿਆਂ ਦੇ ਕਵਰ ਪੰਜ ਛੇ ਜੋੜੇ ਇਹਨਾਂ ਨੂੰ ਦਿੱਤੇ ਆ, ਬੈੱਡ ਸ਼ੀਟਾਂ ਦਿੱਤੀਆਂ, ਤੇ ਇੱਕ ਮੰਜੇ ਦੇ ਕਵਰ ਇਹਨਾਂ ਨੂੰ ਚੜ੍ਹਾ ਕੇ ਦੱਸਣ ਲੱਗੇ ਆ ਤਾਂ ਕਿ ਬਾਕੀ ਜਿਹੜੇ ਕਵਰ ਇਹ ਆਪ ਚੜ੍ਹਾ ਸਕਣ।
ਤੇ ਕਿਉਂਕਿ ਹਰ ਥਾਂ ਹੀ ਜਿੱਥੇ ਵੀ ਜਾਈਏ ਉੱਥੇ ਹੀ ਕਹਿੰਦੇ ਕਿ ਸਾਨੂੰ ਮੰਜੇ ਦੇ ਕਵਰ ਜਿਹੜੇ ਚੜ੍ਹਾ ਕੇ ਜ਼ਰੂਰ ਦਿਖਾ ਲਓ। ਤੇ ਅਸੀਂ ਵੀ ਪਿੰਡ ਖਾਰੇ ਸਰਦਾਰ ਹਰਭਜਨ ਸਿੰਘ ਦੇ ਕਹਿਣ ਤੇ ਮੰਜੇ ਉੱਤੇ ਕਵਰ ਚੜ੍ਹਾ ਕੇ ਦੱਸ ਰਹੇ ਹਾਂ ਜੀ, ਬਾਕੀ ਕਵਰ ਇਹ ਆਪ ਚੜ੍ਹਾ ਲੈਣਗੇ, ਠੀਕ ਹੈ ਜੀ।
ਲਓ ਜੀ, ਕੈਮਰੇ ਦੀ ਜਿਹੜੀ ਲਾਈਟਿੰਗ ਥੋੜ੍ਹੀ ਜ਼ਿਆਦੀ ਹੈ, ਫੋਟੋ ਥੋੜ੍ਹੀ ਧੁੰਦਲੀ ਦਿਸ ਰਹੀ, ਸਾਨੂੰ ਪਤਾ ਲੱਗ ਰਿਹਾ ਜੀ।
ਸਾਡੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਜਿਹੜਾ ਵੀਰ ਭਰਾ ਭੈਣ ਸਾਡੇ ਚੈਨਲ ਨੂੰ ਲਾਈਕ ਕਰਦਾ, ਕਮੈਂਟ ਕਰਦਾ, ਸ਼ੇਅਰ ਕਰਦਾ, ਉਹਨੂੰ ਪੂਰੀ ਡਿਸਕਾਊਂਟ ਜਿਹੜੀ ਦਿੱਤੀ ਜਾਏਗੀ।
ਤੇ ਇਹਨਾਂ ਨੂੰ ਇੱਕ ਮੰਜੇ ਦੇ ਕਵਰ ਚੜ੍ਹਾ ਕੇ ਆਪਾਂ ਦੱਸ ਰਹੇ ਹਾਂ ਸਰਦਾਰ ਹਰਭਜਨ ਸਿੰਘ ਜੀ ਘੁੰਮਣ ਸਾਹਿਬ ਨੂੰ।
ਕਿਰਪਾ ਕਰਕੇ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਜਿਹੜਾ ਕੀਤਾ ਹੋਣਾ ਚਾਹੀਦਾ, ਠੀਕ ਹੈ ਜੀ।
ਤੇ ਬਾਕੀ ਮੰਜੇ ਦੇ ਕਵਰ ਇਹ ਖੁਦ ਚੜ੍ਹਾ ਲੈਣਗੇ, ਇੱਕ ਇਹਨਾਂ ਨੂੰ ਮੈਂ ਚੜ੍ਹਾ ਕੇ ਦੱਸ ਰਿਹਾ।
ਤੇ ਤੁਸੀਂ ਵੀ ਕੋਈ ਆਨਲਾਈਨ ਆਰਡਰ ਮੰਗਾਉਣਾ ਹੋਵੇ ਤੇ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ 'ਤੇ ਕਰੋ ਫੋਨ, ਅਸੀਂ ਪਹੁੰਚਾਂਗੇ ਤੁਹਾਡੇ ਪਿੰਡ, ਤੁਹਾਨੂੰ ਦੇ ਕੇ ਆਵਾਂਗੇ ਸੋਹਣੇ ਸੋਹਣੇ ਮੰਜਿਆਂ ਦੇ ਕਵਰ, ਗੱਦਿਆਂ ਦੇ ਕਵਰ, ਤਲਾਈਆਂ ਦੇ ਕਵਰ, ਸਿਰਹਾਣੇ ਦੇ ਕਵਰ, ਏਸੀ ਦੇ ਕਵਰ, ਫਰਿੱਜਾਂ ਦੇ ਕਵਰ, ਵਾਸ਼ਿੰਗ ਮਸ਼ੀਨਾਂ ਦੇ cover, ਕੂਲਰਾਂ ਦੇ ਕਵਰ, ਗੱਡੀਆਂ ਦੇ ਕਵਰ, ਮੋਟਰਸਾਈਕਲਾਂ ਦੇ ਕਵਰ, ਸਕੂਟਰੀਆਂ ਦੇ ਕਵਰ, ਸੋਫਾ ਸੈੱਟ ਦੇ ਕਵਰ, ਕੰਬਲਾਂ ਦੇ ਕਵਰ, ਗੱਦਿਆਂ ਦੇ ਕਵਰ, ਜਿਹੜੀ ਚੀਜ਼ ਦੀ ਤੁਸੀਂ ਆਰਡਰ ਕਰੋ ਤੁਹਾਡੇ ਉਹ ਆਰਡਰ ਜਿਹੜਾ ਘਰ ਜਿਹੜਾ ਪਹੁੰਚ ਜਾਏਗਾ, ਠੀਕ ਹੈ ਜੀ।
ਤੇ ਸਾਡਾ YouTube channel Tarloksurekha ਔਰ ਸਾਡਾ ਇੰਸਟਾਗ੍ਰਾਮ ਪੇਜ ਏ, ਉਹ ਵੀ Tarloksurekha ਜੀ। ਤੁਹਾਡੇ ਸਾਰਿਆਂ ਦੀ ਸਪੋਰਟ ਨਾਲ, ਤੁਹਾਡੇ ਸਾਰਿਆਂ ਦੀ ਕਿਰਪਾ ਦੇ ਨਾਲ ਸਾਡਾ YouTube ਚੈਨਲ ਵੀ ਵਧੀਆ ਚੱਲ ਰਿਹਾ ਤੇ ਸਾਡਾ ਇੰਸਟਾਗ੍ਰਾਮ ਪੇਜ ਵੀ ਜਿਹੜਾ ਵਧੀਆ ਚੱਲ ਰਿਹਾ। ਇੱਕ ਸਾਡੀ ਵੀਡੀਓ ਤੁਹਾਡੇ ਕਰਕੇ, ਤੁਹਾਡੇ ਸਾਰਿਆਂ ਦੀ ਸਪੋਰਟ ਕਰਕੇ ਬਹੁਤ ਜਿਹੜੀ ਪਾਪੂਲਰ ਹੋਈ। ਉਸ ਵੀਡੀਓ ਵਿੱਚ ਮੰਜਾ ਕਵਰ ਮੰਜੇ ਤੇ ਚੜ੍ਹਾ ਕੇ ਮੈਂ ਦੱਸ ਰਿਹਾ ਤੇ ਜਿਹਦਾ ਵਿਊ
ਤੇ ਇਹਨਾਂ ਨੂੰ ਦਿਖਾ ਰਹੇ ਹਾਂ, ਮੰਜੇ ਦੇ ਉੱਪਰ ਕਵਰ ਚੜਾ ਕੇ ਦੱਸ ਰਹੇ ਹਾਂ, ਬਾਕੀ ਕਵਰ ਇਹ ਆਪ ਚੜਾ ਲੈਣਗੇ, ਠੀਕ ਹੈ ਜੀ।
ਸਤਿਗੁਰੂ ਦੀ ਕਿਰਪਾ ਨਾਲ ਤੇ ਤੁਹਾਡੇ ਸਾਰਿਆਂ ਦੀ ਸੰਯੋਗ ਦੇ ਨਾਲ ਦੋ ਲੱਖ ਤੇ ਪਝੱਤਰ ਹਜ਼ਾਰ ਪਲੱਸ ਜਿਹੜਾ ਆ ਚੁੱਕਾ ਸੀ।
ਕਿਉਂਕਿ ਮੇਰਾ ਫਰਜ਼ ਇਹਨਾਂ ਨੂੰ ਦੱਸਣਾ, ਇੱਕ ਚੜਾ ਕੇ ਦੱਸ ਦੇਣਾ। ਜਿੱਥੇ ਜਾਈਏ ਉੱਥੋਂ ਇਹੋ ਹੀ ਗੱਲ ਕਹਿੰਦੇ ਆ ਕਿ ਸਾਨੂੰ ਜ਼ਰੂਰ ਚੜਾ ਕੇ ਦੱਸ ਦਿਓ।
ਤੁਹਾਡੇ ਸਾਰਿਆਂ ਦਾ ਬੜਾ ਰਿਣੀ ਆ ਜਿਨ੍ਹਾਂ ਨੇ ਸਾਡੇ ਇਸ ਪੇਜ ਨੂੰ ਬਹੁਤ ਜ਼ਿਆਦਾ ਲਾਈਕ ਕੀਤਾ, ਬਹੁਤ ਸਾਨੂੰ ਫੋਲੋ ਕੀਤਾ ਤੇ ਤੁਹਾਡੇ ਸਾਰਿਆਂ ਦਾ ਬੜਾ ਧੰਨਵਾਦ ਕਰਦੇ ਹਾਂ ਜੀ।
ਤੇ ਲਓ ਜੀ, ਮੰਜਾ ਕਵਰ ਆਪਾਂ ਚੜਾ ਦਿੱਤਾ ਇਹਨਾਂ ਨੂੰ ਤੇ ਮੰਜਾ ਜਿਹੜਾ ਬਹੁਤ ਵਧੀਆ ਜਿਹੜਾ ਲੱਗ ਰਿਹਾ ਜੀ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ।
ਤੇ ਅੱਜ ਪਿੰਡ ਖਾਰਾ ਸਰਦਾਰ ਹਰਭਜਨ ਸਿੰਘ ਜੀ ਘੁੰਮਣ ਸਾਹਿਬ ਉਹਨਾਂ ਦੇ ਘਰ ਗਏ ਹੋਏ ਆ।
ਤੇ ਅੱਜ ਦਾ ਆਰਡਰ ਜਿਹੜਾ ਬਹੁਤ ਵਧੀਆ ਰਿਹਾ ਜੀ ਸਰਦਾਰ ਹਰਭਜਨ ਸਿੰਘ ਜੀ ਘੁੰਮਣ ਸਾਹਿਬ ਦੇ ਘਰ। ਧੰਨਵਾਦ।
ਉਹਨਾਂ ਦੇ ਪਰਿਵਾਰ ਵਿੱਚੋਂ ਸਾਡੀ ਭੈਣ ਨੇ ਕੀਤਾ ਸੀ ਫੋਨ ਕਿ ਸਾਨੂੰ ਵੀ ਮੰਜਿਆਂ ਦੇ ਕਵਰ ਤੁਸੀਂ ਦੇ ਕੇ ਜਾਓ ਜੀ, ਤੇ ਇਹਨਾਂ ਕੀਤਾ ਕਾਲ ਤੇ ਅਸੀਂ ਪਹੁੰਚ ਗਏ ਇਹਨਾਂ ਦੇ ਪਿੰਡ। ਇਹਨਾਂ ਨੂੰ ਆਪਾਂ ਦੇ ਕੇ ਆਏ ਆ ਮੰਜੇ ਦੇ ਕਵਰ, ਔਰ ਸਾਡੀਆਂ ਭੈਣਾਂ ਨੇ ਪੰਜ ਚਾਰ ਜੋੜੇ ਲਏ ਆ ਮੰਜੇ ਦੇ ਕਵਰ ਦੇ, ਔਰ ਤਿੰਨ ਚਾਰ ਚਾਦਰਾਂ ਲਈਆਂ ਨੇ ਵਧੀਆ ਟੌਪ ਦੀਆਂ, ਠੀਕ ਹੈ ਜੀ। ਤੇ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ 'ਤੇ ਕਰੋ ਫੋਨ। ਤੁਸੀਂ ਚਾਹੇ ਔਨਲਾਈਨ ਸਾਦਾ ਮੰਗਵਾਉਣਾ, ਚਾਹੇ ਹੋਮ ਡਿਲੀਵਰੀ ਮੰਗਵਾਉਣਾ, ਅਗਰ ਤੁਹਾਡਾ ਏਰੀਆ ਲਾਗੇ ਆ ਤਾਂ ਤੁਹਾਨੂੰ ਹੋਮ ਡਿਲੀਵਰੀ ਦੇ ਕੇ ਜਾਵਾਂਗੇ।